ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਰਾਹੀਂ ਤੁਸੀਂ ਦੇਖ ਰਹੇ ਹੋ Manjit singh raju ਪਿੰਡ ਕਲਿਆਣ ਸੁੱਖਾ ਦੇ ਗਊ ਸੇਵਾਦਾਰ ਤੇ ਹੋਰ ਬਹੁਤ ਸਾਰੇ ਸੇਵਾਦਾਰ ਵੀਰ ਇਹਨਾਂ ਦੇ ਨਾਲ, ਜਿਵੇਂ ਕਿ ਕੌਰੂ ਸਿੰਘ ਮਿਸਤਰੀ, ਸਿਕੰਦਰ ਸਿੰਘ ਮਿਸਤਰੀ, ਕਿੰਦੀ ਆਟੋ ਵਰਕਸ, ਜਗਮੋਹਣਾ ਸਿੰਘ ਤੇ ਹੋਰ ਵੀ ਇਹਨਾਂ ਦੇ ਨਾਲ ਬਹੁਤ ਸਾਰੇ ਸੇਵਾਦਾਰ। ਦੇਖੋ, ਅੱਜ ਇੱਕ ਗਊ ਜੋ ਪਾਣੀ ਦੇ ਵਿੱਚ ਡਿੱਗੀ ਹੋਈ ਹੈ, ਚਿੱਕੜ ਦੇ ਵਿੱਚ ਦੇਖੋ, ਤੇ ਹਜ਼ਾਰਾਂ ਹੀ ਲੋਕ ਸੜਕ ਦੇ ਉੱਤੋਂ ਦੀ ਗੁਜ਼ਰ ਰਹੇ ਹੈ। ਕਿਸੇ ਵੀਰ ਨੇ ਇਸ ਵੱਲ ਧਿਆਨ ਨਹੀਂ ਦਿੱਤਾ। Manjit singh raju ਨੂੰ ਪਤਾ ਲੱਗਦੇ ਹੀ ਆਪਣੀ ਟੀਮ ਦੇ ਨਾਲ ਰੱਸੇ ਲੈ ਕੇ ਇੱਥੇ ਪਹੁੰਚੇ ਆ। ਦੇਖੋ ਕਿੰਨੀ ਜਹਿਦ ਦੇ ਨਾਲ ਇਹ ਸਿਕੰਦਰ ਸਿੰਘ ਮਿਸਤਰੀ, Manjit singh raju ਰੱਸੇ ਪਾ ਕੇ ਇਸ ਗਊ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਆ, ਜੋ ਕਿ ਬਹੁਤ ਹੀ ਚੰਗਾ ਸ਼ਲਾਘਾਯੋਗ ਕਾਰਜ ਇਹ ਕਰ ਰਹੇ ਆ ਵੀਰ, ਇੱਕ ਗਊ ਦੀ ਜਾਨ ਬਚਾ ਰਹੇ ਆ। ਤੇ ਹੋਰ ਵੀ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹਨਾਂ ਦੇ ਨਾਲ ਸੇਵਾ ਦੇ ਵਿੱਚ ਤਨ ਮਨ ਧਨ ਕਰਕੇ ਜ਼ਰੂਰ ਹਿੱਸਾ ਪਾਇਆ ਕਰੋ, ਤਾਂ ਜੋ ਇਹੋ ਜਿਹੇ ਕਾਰਜ ਜਾਨਵਰਾਂ ਦੀ ਜਾਨ ਬਚਾਈ ਜਾ ਸਕੇ। ਪਹਿਲਾਂ ਵੀ Manjit singh raju ਬਹੁਤ ਸਾਰੇ ਜਾਨਵਰਾਂ ਦੀ, ਜ਼ਖਮੀ ਜਾਨਵਰਾਂ ਦੀ ਜਾਨ ਬਚਾ ਚੁੱਕੇ ਹੈ ਅਤੇ ਹੁਣ ਵੀ ਲਗਾਤਾਰ ਇਹ ਇਹਨਾਂ ਦੇ ਨਿਯੰਤਰਣ ਕਾਰਜ ਚੱਲ ਰਹੇ ਹੈ। ਵੀਰਾਂ ਨੂੰ ਬੇਨਤੀ ਹੈ ਕਿ Manjit singh raju ਦਾ ਜ਼ਰੂਰ ਸਾਥ ਦਿਆ ਕਰੋ, ਤਾਂ ਜੋ ਆਪਾਂ ਜਾਨਵਰਾਂ ਦੀ ਜਾਨ ਬਚਾ ਸਕੀਏ। ਅਤੇ ਹੋਰ ਵੀ ਕਿਤੇ ਕੋਈ ਇਹੋ ਜਿਹਾ ਜ਼ਖਮੀ ਹਾਲਤ ਦੇ ਵਿੱਚ ਜਾਂ ਕੋਈ ਡਿੱਗਿਆ ਹੋਇਆ ਜਾਨਵਰ ਨਜ਼ਰ ਆਉਂਦਾ ਤਾਂ Manjit singh raju ਇਹਨਾਂ ਤੱਕ ਜ਼ਰੂਰ ਇਹਦੀ ਖਬਰ ਪਹੁੰਚਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।